ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਕੁੰਡੇ ਪਾਉਣੇ ਦੱਸੇ ਸੀ। ਹਾਂਜੀ, ਹੁਣ ਆਪਾਂ ਇਹਨੂੰ ਬੁਣਨਾ ਦੱਸਾਂਗੇ। ਦੋ ਸਲਾਈਆਂ ਦੇ ਵਿੱਚ ਪਾਏ ਸੀ, ਇੱਕ ਸਲਾਈ ਆਪਾਂ ਜਿਹਦੇ ਵਿੱਚੋਂ ਕੱਢ ਲਾਂਗੇ। ਹਾਂਜੀ, ਆਪਾਂ ਹੁਣ ਤੁਹਾਨੂੰ ਇੱਥੇ ਬੁਣਨਾ ਦੱਸ ਰਹੇ ਹਾਂ। ਆਪਾਂ ਜੀ ਬਾਰਡਰ ਬਣਾਉਣਾ ਦੱਸਾਂਗੇ। ਜੀ ਪਹਿਲਾ ਕੁੰਡਾ, ਆਪਾਂ ਪਹਿਲੇ ਦੋ ਕੁੰਡੇ ਨੇ ਜਿਹੜੀ ਉਹ ਸਿੱਧੇ ਪਾ ਲਾਂਗੇ। ਫਿਰ ਆਪਾਂ ਧਾਗਾ ਅੱਗੇ ਕਰਕੇ ਇੱਕ ਕੁੰਡਾ ਆਪਾਂ ਉਲਟਾ ਬਣਾ ਲਾਂਗੇ। ਫਿਰ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਆਪਾਂ ਜੀ ਸਿੱਧਾ ਤੇ ਪੁੱਠਾ ਉਲਟਾ ਹੀ ਬਣਾਉਣਾ ਦੱਸ ਰਹੇ ਹਾਂ, ਜਿਵੇਂ ਆਪਾਂ ਬਾਰਡਰ ਬਣਾਉਣੇ ਹੁੰਦੇ ਆ। ਹਾਂਜੀ, ਬਣਾਉਣਾ ਬਹੁਤ ਸੌਖਾ ਜੀ। ਆਪਾਂ ਧਾਗਾ ਇਸ ਤਰ੍ਹਾਂ ਫੜਾਂਗੇ ਅੱਗੇ ਕਰਕੇ। ਜਿਹੜੀਆਂ ਭੈਣਾਂ ਜੀ ਬੁਣਨਾ ਸਿੱਖਣਾ ਚਾਹੁੰਦੇ ਨੇ, ਵੀਡੀਓ ਆਪਣੀ ਉਹਨਾਂ ਵਾਸਤੇ ਆ। ਧਾਗਾ ਆਪਾਂ ਇਸ ਤਰ੍ਹਾਂ ਰੱਖਾਂਗੇ ਜੀ। ਧਾਗਾ ਆਪਾਂ ਨੇ ਪਿਛਲੀ ਸਾਈਡ ਕਰ ਲਿਆ, ਆਪਾਂ ਇੱਥੋਂ ਦੀ ਧਾਗਾ ਪਾ ਲਾਂਗੇ ਜੀ ਇਹਨਾਂ ਦੇ ਵਿਚਾਲੇ ਦੀ। ਇਸ ਤਰ੍ਹਾਂ ਉੱਪਰ ਦੀ ਧਾਗਾ ਘੁਮਾ ਕੇ ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਾਂ ਅੱਗੇ ਕਰ ਲਾਂਗੇ, ਇੱਕ ਕੁੰਡਾ ਉਲਟਾ, ਜਿਵੇਂ ਜੀ ਆਪਾਂ ਬਾਰਡਰ ਬਣਾਉਣੇ ਹੁੰਦੇ ਆ। ਇੱਕ ਧਾਗਾ ਉਲਟਾ, ਧਾਗਾ ਪਿੱਛੇ ਕਰਕੇ ਇੱਕ ਧਾਗਾ ਸਿੱਧਾ। ਜੇ ਆਪਾਂ ਸਾਰੀ ਸਿਲਾਈ ਸਿੱਧੀ ਬਣਾਉਣਾ ਚਾਹੁੰਦੇ ਆਪਾਂ ਸਿੱਧੀ ਵੀ ਬਣਾ ਸਕਦੇ ਹਾਂ, ਜੇ ਸਾਰੀ ਉਲਟੀ ਬਣਾਉਣੀ ਹੈ ਤਾਂ ਉਲਟੀ ਬਣਾ ਸਕਦੇ। ਹਾਂਜੀ, ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਕੰਪਲੀਟ ਕਰਾਂਗੇ। ਜੇ ਆਪਾਂ ਨੇ ਸਿੱਧਾ ਬਣਾਉਣਾ ਜੀ, ਆਪਾਂ ਧਾਗਾ ਪਿੱਛੇ ਕਰਾਂਗੇ ਤੇ ਆਪਾਂ ਮੂਹਰੇ ਦੀ ਧਾਗਾ ਇਸ ਤਰ੍ਹਾਂ ਪਾ ਕੇ ਇਸ ਤਰ੍ਹਾਂ ਬਣਾਵਾਂਗੇ। ਜੇ ਆਪਾਂ ਨੇ ਉਲਟਾ ਬਣਾਉਣਾ, ਧਾਗਾ ਅੱਗੇ ਕਰਕੇ ਫਿਰ ਆਪਾਂ ਇਸ ਤਰ੍ਹਾਂ ਅੱਗੇ ਨੂੰ ਸਿਲਾਈ ਪਾਵਾਂਗੇ, ਧਾਗਾ ਪਿੱਛੇ ਕਰਕੇ। ਹਾਂਜੀ, ਇੱਥੋਂ ਦੀ ਆਪਾਂ ਇਸ ਤਰ੍ਹਾਂ ਬਣਾਵਾਂਗੇ। ਜਿਹੜਾ ਆਪਾਂ ਉਲਟਾ ਬਣਾਉਣਾ, ਆਪਾਂ ਇਸ ਤਰ੍ਹਾਂ ਸਿਲਾਈ ਪਾਵਾਂਗੇ। ਹਾਂਜੀ, ਬਣਾਉਣਾ ਔਖਾ ਨਹੀਂ ਹੈਗਾ, ਬਹੁਤ ਆਸਾਨ ਆ। ਆਪਾਂ ਨੂੰ ਬਸ ਥੋੜ੍ਹਾ ਜਿਹਾ ਜੀ ਧਿਆਨ ਦੇਣ ਦੀ ਲੋੜ ਆ। ਇੱਕ ਕੁੰਡਾ ਆਪਾਂ ਸਿੱਧਾ ਬਣਾਈ ਜਾਵਾਂਗੇ, ਇੱਕ ਆਪਾਂ ਬਣਾਈ ਜਾਵਾਂਗੇ ਉਲਟਾ, ਤੇ ਆਪਾਂ ਪੁੱਠਾ ਵੀ ਕਹਿ ਦਿੰਦੇ ਆ ਜੀ, ਉਲਟਾ ਵੀ ਕਹਿ ਦਿੰਦੇ ਆ।
ਜਦੋਂ ਆਪਾਂ ਬੁਣਨਾ ਸਿੱਖਣਾ ਜੀ, ਪਹਿਲਾਂ ਆਪਾਂ ਨਵੀਂ ਪੱਛਮ ਦੇ ਉੱਪਰ ਨਾ ਸਿੱਖੀਏ। ਕੋਈ ਪੁਰਾਣੀ ਉੱਨ ਹੁੰਦੀ ਆ ਆਪਣੇ ਘਰੇ ਕਈ ਵਾਰ ਪਈ, ਆਪਾਂ ਉਹਦੇ 'ਤੇ ਆਸਾਨੀ ਨਾਲ ਸਿੱਖ ਸਕਦੇ ਹਾਂ। ਹਾਂਜੀ, ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਾਂਗੇ। ਹਾਂਜੀ, ਲਾਸਟ 'ਤੇ ਆਪਾਂ ਦੋ ਕੁੰਡੇ ਸਿੱਧੇ ਪਾ ਲਾਂਗੇ। ਹਾਂਜੀ, ਸਿਲਾਈ ਸਾਰੀ ਆਪਾਂ ਕੰਪਲੀਟ ਕਰ ਆਪਾਂ ਆ ਗਏ ਜੀ ਉਲਟੀ ਸਾਈਡ ਤੇ ਪਹਿਲਾ ਕੁੰਡਾ ਆਪਾਂ ਬਿਨਾਂ ਬੁਣਿਆ ਉਤਾਰ ਲਾਂਗੇ। ਉਧਰੋਂ ਆਪਾਂ ਇਹ ਦੋਏ ਕੁੰਡੇ ਸਿੱਧੇ ਪਾਏ ਸੀ ਤੇ ਇੱਕ ਕੁੰਡਾ ਆਪਣਾ ਉਲਟਾ, ਆਹ ਕੁੰਡਾ ਜੀ ਆਪਣਾ ਸਿੱਧਾ, ਆਪਾਂ ਇੱਧਰ ਵੀ ਇਹਨੂੰ ਸਿੱਧਾ ਹੀ ਬਣਾਵਾਂਗੇ, ਇਸ ਲਈ ਧਾਗਾ ਪਿੱਛੇ ਕਰਕੇ ਇਹਨੂੰ ਆਪਾਂ ਸਿੱਧਾ ਬਣਾ ਲਾਂਗੇ। ਆ ਜਿਹੜਾ ਕੁੰਡਾ ਉਲਟਾ ਜੀ, ਇਹਨੂੰ ਆਪਾਂ ਉਲਟਾ ਹੀ ਬਣਾ ਲਾਂਗੇ। ਉਲਟੇ ਨੂੰ ਉਲਟਾ ਹੀ ਬਣਾਈ ਜਾਵਾਂਗੇ ਤੇ ਸਿੱਧੇ ਨੂੰ ਸਿੱਧਾ। ਆਹ ਕੁੰਡਾ ਆਪਣਾ ਜੀ ਸਿੱਧਾ, ਇਹਨੂੰ ਆਪਾਂ ਸਿੱਧਾ ਬਣਾ ਲਾਂਗੇ। ਧਾਗਾ ਅੱਗੇ ਕਰਕੇ ਆਹ ਕੁੰਡਾ ਉਲਟਾ, ਇਹਨੂੰ ਆਪਾਂ ਉਲਟਾ ਬਣਾ ਲਾਂਗੇ। ਹਾਂਜੀ, ਧਾਗਾ ਆਪਾਂ ਪਿੱਛੇ ਕਰ ਲਾਂਗੇ ਤੇ ਆਪਣਾ ਕੁੰਡਾ ਹੈਗਾ ਸਿੱਧਾ, ਸਿੱਧੇ ਨੂੰ ਆਪਾਂ ਸਿੱਧਾ ਬਣਾਈ ਜਾਵਾਂਗੇ, ਉਲਟੇ ਨੂੰ ਧਾਗਾ ਅੱਗੇ ਕਰਕੇ ਆਪਾਂ ਉਲਟਾ ਬਣਾਈ ਜਾਵਾਂਗੇ। ਸਿੱਧਾ ਧਾਗਾ ਅੱਗੇ ਕਰ ਲਾਂਗੇ। ਆਹ ਕੁੰਡਾ ਜੀ ਆਪਣਾ ਹੈਗਾ ਉਲਟਾ, ਧਾਗਾ ਪਿੱਛੇ ਕਰ ਲਾਂਗੇ। ਹਾਂਜੀ, ਆਹ ਆਪਣਾ ਦੇਖਣ ਤੋਂ ਆਪਾਂ ਨੂੰ ਪਤਾ ਲੱਗਦਾ ਵੀ ਆਪਣਾ ਕੁੰਡਾ ਸਿੱਧਾ, ਆਹ ਪੁੱਠਾ। ਇਹ ਸਿੱਧੇ ਨੂੰ ਆਪਾਂ ਸਿੱਧਾ ਬਣਾ ਲਾਂਗੇ। ਜਿਹੜਾ ਜੀ ਉਲਟਾ ਇਹਨੂੰ ਉਲਟਾ ਹੀ ਬਣਾਈ ਜਾਵਾਂਗੇ, ਸਿੱਧੇ ਨੂੰ ਸਿੱਧਾ ਹੀ ਬਣਾਈ ਜਾਵਾਂਗੇ। ਜਿਹੜਾ ਕੁੰਡਾ ਜਿਵੇਂ ਹੈਗਾ ਉਵੇਂ ਬਣਾਵਾਂਗੇ। ਹਾਂਜੀ, ਆਪਾਂ ਤੁਹਾਨੂੰ ਸਾਰੀ ਸਿਲਾਈ ਕੰਪਲੀਟ ਕਰਕੇ ਦਿਖਾਉਂਦੇ ਹਾਂ। ਉਲਟੇ ਨੂੰ ਉਲਟਾ, ਸਿੱਧੇ ਨੂੰ ਸਿੱਧਾ। ਹਾਂਜੀ, ਆਪਾਂ ਨੇ ਦੋ ਤਿੰਨ ਸਿਲਾਈਆਂ ਪਾ ਲਈਆਂ। ਆਪਾਂ ਫਿਰ ਦੱਸਦੇ ਹਾਂ, ਇਸ ਤਰ੍ਹਾਂ ਜੀ ਇਹ ਲਸਣਾਂ ਜਿਹੀਆਂ ਬਣੀ ਜਾਂਦੀਆਂ ਨੇ। ਆਹ ਜਿਹੜਾ ਸਿੱਧਾ ਕੁੰਡਾ ਆਪਣਾ, ਇਹਦੀ ਚੇਨ ਜੀ ਬਣੀ ਜਾਂਦੀ ਹੈ। ਆਹ ਵਿਚਾਲੇ ਜੀ ਆਪਣਾ ਜਿਹੜਾ ਉਲਟਾ ਕੁੰਡਾ, ਆਪਾਂ ਜੀ ਤੁਹਾਨੂੰ ਇਹਦੇ 'ਤੇ ਫੇਰ ਦੁਬਾਰੇ ਬਣਾ ਕੇ ਦੱਸਦੇ ਹਾਂ। ਉਲਟਾ ਕੁੰਡਾ ਆਪਾਂ ਇਹਨੂੰ ਉਲਟਾ ਬਣਾ ਲਾਂਗੇ ਧਾਗਾ ਪਿੱਛੇ ਕਰਕੇ। ਆ ਜੀ ਸਿੱਧੇ ਦੀ ਇਸ ਤਰ੍ਹਾਂ ਚੈਨ ਬਣੀ ਜਾਊਗੀ, ਸਿੱਧੇ ਤੇ ਸਿੱਧਾ ਤੇ ਉਲਟੇ ਤੇ ਉਲਟਾ। ਹਾਂਜੀ, ਸਿੱਧੇ ਦੇ ਉੱਪਰ ਸਿੱਧਾ, ਧਾਗਾ ਅੱਗੇ ਕਰਕੇ ਆ ਉਲਟੇ ਦਾ ਉਲਟਾ, ਧਾਗਾ ਫੇਰ ਪਿੱਛੇ ਕਰਕੇ ਆ ਸਿੱਧਾ ਕੁੰਡਾ, ਇਹਦਾ ਸਿੱਧਾ, ਧਾਗਾ ਅੱਗੇ ਕਰਕੇ ਆ ਕੁੰਡਾ ਉਲਟਾ।
ਆਹ ਸਿੱਧਾ। ਹਾਂਜੀ, ਜਿਹੜਾ ਜੀ ਆਪਣਾ ਆਹ ਵਿਚਾਲੇ ਬਣ ਰਿਹਾ, ਇਹ ਆਪਣਾ ਪੁੱਠੇ ਕੁੰਡੇ ਦਾ, ਉਲਟੇ ਕੁੰਡੇ ਦਾ। ਆਹ ਜਿਹੜੀ ਚੈਨ ਬਣਦੀ ਹੈ, ਆਪਾਂ ਜਿਹੜਾ ਜੀ ਸਿੱਧਾ ਕੁੰਡਾ ਪਾਈ ਜਾਂਦੇ। ਹੁਣ ਆਪਾਂ ਜੀ ਧਾਗਾ ਅੱਗੇ ਕਰ ਲਾਂਗੇ, ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਸਿੱਧਾ, ਸਿੱਧਾ ਕੁੰਡਾ ਸਿੱਧਾ ਬਣਾਈ ਜਾਵਾਂਗੇ, ਉਲਟਾ ਕੁੰਡਾ ਆਪਾਂ ਉਲਟਾ ਬਣਾਈ ਜਾਵਾਂਗੇ। ਹਾਂਜੀ, ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਪਾਵਾਂਗੇ। ਹਾਂਜੀ, ਜਿਹੜੇ ਭੈਣ ਭਾਈ ਜੀ ਆਪਣੀ ਵੀਡੀਓ ਦੇਖਦੇ ਨੇ, ਵਧੀਆ ਵਧੀਆ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ thanks. ਔਰ ਜਿਹੜੇ ਆਪਣੇ ਭੈਣ ਭਾਈ ਨਵੇਂ ਜੀ ਆਪਣੀ ਪਹਿਲੀ ਵਾਰੀ ਵੀਡੀਓ ਦੇਖਦੇ ਨੇ, ਆਪਣੇ ਚੈਨਲ 'ਤੇ ਪਹਿਲੀ ਵਾਰੀ ਆਏ ਨੇ, ਉਹ ਆਪਣੀ ਵੀਡੀਓ ਨੂੰ ਲਾਇਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਬਾਕੀ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਆਪਾਂ ਜੀ ਸਾਰੀ ਸਿਲਾਈ ਤੁਹਾਨੂੰ ਕੰਪਲੀਟ ਕਰਕੇ ਦਿਖਾਉਂਦੇ ਹਾਂ। ਸਿੱਧੇ ਦਾ ਸਿੱਧਾ ਬਣਾਈ ਜਾਵਾਂਗੇ ਅਤੇ ਉਲਟੇ ਦਾ ਆਪਾਂ ਉਲਟਾ ਬਣਾਈ ਜਾਵਾਂਗੇ। ਲਾਸਟ 'ਤੇ ਦੋ ਕੁੰਡੇ ਆਪਾਂ ਉਲਟੇ, ਇੱਧਰੋਂ ਲਾਸਟ 'ਤੇ ਆਪਾਂ ਕੁੰਡਾ ਜੀ ਉਲਟਾ ਪਾਵਾਂਗੇ ਅਤੇ ਜਦੋਂ ਆਪਾਂ ਸ਼ੁਰੂ ਕਰਨਾ ਫਿਰ ਇਹ ਕੁੰਡਾ ਆਪਾਂ ਬਿਨਾਂ ਬੁਣਿਆ ਉਤਾਰੀ ਜਾਵਾਂਗੇ, ਫਿਰ ਆਪਣੀ ਇਸ ਤਰ੍ਹਾਂ ਚੈਨ ਜੀ ਬਣੀ ਜਾਂਦੀ ਹੁੰਦੀ ਹੈ। ਹਾਂਜੀ, ਜਦੋਂ ਆਪਾਂ ਨੇ ਸਿਲਾਈ ਦਾ ਐਂਡ ਕਰਨਾ, ਐਂਡ 'ਤੇ ਆਪਾਂ ਇਹ ਲਾਸਟ ਵਾਲਾ ਕੁੰਡਾ ਉਲਟਾ ਬਣਾਵਾਂਗੇ। ਹਾਂਜੀ, ਜਦੋਂ ਆਪਾਂ ਨੇ ਸਟਾਰਟਿੰਗ ਕਰਨੀ ਹੈ ਤਾਂ ਆਪਾਂ ਨੇ ਪਹਿਲਾ ਕੁੰਡਾ ਬਿਨਾਂ ਬੁਣਿਆ ਉਤਾਰਾਂਗੇ। ਹਾਂਜੀ, ਆਪਣਾ ਇਸ ਤਰ੍ਹਾਂ ਬਣਿਆ। ਹਾਂਜੀ, ਇੱਕ ਇੱਕ ਕੁੰਡਾ ਆਪਾਂ ਉਲਟਾ ਬਣਾਈ ਗਏ, ਇੱਕ ਸਿੱਧਾ। ਅਤੇ ਇਸ ਤਰ੍ਹਾਂ ਆਪਾਂ ਜੀ ਬਾਰਡਰ ਵੀ ਬਣਾ ਸਕਦੇ ਹਾਂ ਅਤੇ ਆਪਾਂ ਇਸ ਤਰ੍ਹਾਂ ਪੂਰੀ ਕੋਟੀ ਵੀ ਬਣਾ ਸਕਦੇ ਹਾਂ। ਬਹੁਤ ਸੋਹਣਾ ਲੱਗਦਾ ਜੀ ਬੁਣਿਆ ਹੋਇਆ। ਕੋਟੀ, ਸਵੈਟਰ, ਜਾਕਟ ਕਿਸੇ ਦੇ ਉੱਪਰ ਵੀ ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।